ਹੁਣ ਸਾਡੇ ਏਸੀ ਚੱਲਣਾ ਖੜੇ ਸਿਆਲੇ।
ਤਾਂ ਬਿੱਲ ਤਾਂ ਆਇਆ ਕਿ ਨਹੀਂ? ਤੁਸੀਂ ਭਰਦੇ ਨਹੀਂ ਨਾ।
ਤੇ ਪਿਛਲਾ ਚੱਕ ਚੱਕ ਕੇ ਪਾਈ ਜਾਂਦੇ ਨੇ, ਕਿਉਂ ਪਾਈ ਜਾਂਦੇ ਨੇ ਪਿਛਲਾ?
ਆ ਵੇਖ ਲਓ ਵੀਰੇ, ਆ ਮੀਟਰ ਬਿੱਲ ਤਾਰ ਲਾਵਣ ਆਏ ਨੇ ਤੇ ਸਾਨੂੰ ਬਿੱਲ ਆਇਆ ਸੀ ਚਾਲੀ ਹਜ਼ਾਰ ਰੁਪਈਆ ਤੇ ਆਂਦਾ ਭਰੋ। ਆ ਹੈਗੇ ਨੇ ਇਹਨਾਂ ਦਾ ਨਾਂ ਨੂੰ ਖਰਕੀ ਹੈਗਾ ਆਸ ਵਾਲੇ ਦੇ ਪਿੰਡ ਦੇ ਤੇ ਕਾ ਹੈਗਾ ਜਈ ਸਾਹਿਬ ਆ ਕਹਿੰਦੇ ਤਾਰ ਪਟਨੇ, ਚਾਲੀ ਹਜ਼ਾਰ ਬਿੱਲ ਆਇਆ, ਬਸ ਕਿੱਥੋਂ ਭਰੀਏ?
ਇਹ ਵੀ ਦੱਸ ਨਾ ਵੀ ਮੇਰਾ ਸਾਲ ਹੋ ਗਿਆ ਬਿੱਲ ਆਏ ਨੂੰ।
ਹਾਂ, ਸਾਲ ਹੋ ਗਿਆ, ਪਹਿਲਾਂ ਭਰਦੇ ਰਹੇ ਬਿੱਲ ਥੋੜਾ ਥੋੜਾ।
ਸਾਲ ਦਾ ਪੂਰਾ ਬਿੱਲ ਦੱਸ।
ਹਾਂ, ਸਾਲ ਦਾ ਸਾਲ ਦੀ ਚਾਲੀ ਹਜ਼ਾਰ ਆਂਦਾ ਪਿਆ, ਵੇਖ ਲਓ। ਆ ਆ ਧੱਕਾ ਹੈਗਾ ਨੇ।
ਨਾ ਤਾਰ ਲਾ, ਆ ਜਾਂਦੇ ਤੇ ਜੋੜ ਜਮਾ ਲਾਣੇ ਐ।
ਹੋਰ ਤਾਰ ਲਾ ਦੇ ਇਹਨਾਂ ਦੀ ਵੀ, ਇਹਨੇ ਵੀਡੀਓ ਤਾਂ ਬਣਾਈ, ਤਾਰ ਲਾ ਦੇ।
ਆ ਆ ਵੇਖ ਲਓ, ਧੱਕਾ ਹੈਗਾ ਨੇ। ਮੀਟਰ ਸੜਾ ਪਿਆ ਸੀ, ਸਿਕਿਉਰਿਟੀ ਭਰੀ ਹੋਈ ਹੈ। ਆ ਵੇਖਾ, ਮੀਟਰ ਸੜਾ ਹੋਇਆ।
ਆ ਜਾਂਦੇ ਸੀ ਖੜਾ।
ਤੇ ਬਿੱਲ ਹੀ ਤੁਹਾਡਾ ਖੜਾ ਹੁਣ ਕੀ
ਹਾਂ, ਆ ਵੇਖਾ, ਜਨਾਨੀਆਂ ਨੇ ਇਹਨੂੰ ਗੱਲ ਕਰਨ ਤਮੀਜ਼ ਕੋਨੀ ਹੈਗੀ।
ਚਲੋ ਆਖ ਹੀ ਦਿੰਦੇ ਨੇ, ਬਣਾ ਲਓ, ਬਾਅਦ ਕਿਵੇਂ ਨੀ ਬੋਲੀ ਦਾ ਉਹ ਆਪ ਆਖ ਹੀ
ਹਾਂ,
ਚਲਾ ਯਾਰ ਇਹਨਾਂ
ਛੱਡ
ਦਿੰਦੇ ਨੇ।
ਤਾਰ ਲਾ,
ਪਰਾਂ।
ਇਵੇਂ ਨਹੀਂ ਬਾਪ ਬੋਲੀ ਦਾ, ਨਹੀਂ ਕਰੀ ਜਾਣਾ।
ਬਣਾ ਲਾ ਹੁਣ, ਬਣਾ ਕੇ ਰੱਖੀ। ਮਾਲ ਹੋ ਗਈ ਤੁਹਾਡੇ ਵਾਲੀ, ਸਾਲ ਹੋ ਗਿਆ ਸਾਨੂੰ ਗੇੜੇ ਲਾਉਂਦੇ ਨੂੰ, ਅੱਗੋਂ ਅੱਜ ਲੈ ਜਾਏ, ਸਵੇਰੇ ਲੈ ਜਾਇਓ, ਸਾਨੂੰ ਤੋਂ ਪੈਂਦੇ ਨੇ ਗਾਹ।
ਚਲੋ ਆਪਾਂ ਲਵਾ ਹੀ ਦਿੰਦੇ ਨੇ।
ਹੌਲੀ ਹੌਲੀ ਭਰਾਂਗੇ ਹੁਣ। ਚਾਲੀ ਹਜ਼ਾਰ ਤੈਨੂੰ ਕਿੱਥੋਂ ਕਾਲਾਂ ਦੀ ਫੜਾ ਦੇਈ ਹੈ?
ਤੇ ਮੈਂ ਤੈਨੂੰ ਕਿਹੜਾ ਨਾ ਵੀ ਸਾਰਾ ਭਰ ਦੇ।
ਚਲੋ ਪਿਆਰ ਨਾਲ ਗੱਲ ਕਰੀ ਦਾ, ਪਿਆਰ ਨਾਲ ਗੱਲ
ਹਾਂ,
ਤੇ ਉਹ ਇਵੇਂ ਤਾਂ ਸਾਡੀ ਵਡੇਰੇ ਕੋਈ ਨਹੀਂ ਕਰੇਗੀ।
ਕਰੀ ਦਾ, ਐਵੇਂ ਨਹੀਂ।
ਆ ਜਾਂਦੀ ਤੇ ਦੇਨੇ ਕੁਛ, ਅੱਧੇ ਦੇਨੇ ਐ, ਅੱਧੇ ਦੇ ਦੇਨੇ ਤੇ ਅੱਧੇ ਫਿਰ।
ਆ ਵੇਖ ਲਓ, ਤਾਰ ਲਾਵਣ ਆਏ ਖੜੇ ਨੇ।
ਅੱਗੋਂ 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 ਗਲ ਪੈਂਦੇ ਨੇ, ਅੱਗੋਂ ਸਗੋਂ ਲਿਆ ਕਰੀਦਾ।
ਆ ਉਲਟਾ ਕਹਿੰਦੇ ਗਾਲ ਪੈਂਦੇ ਨੇ। ਇਹਨਾਂ ਨੂੰ ਬੋਲਣ ਦੀ ਤਮੀਜ਼ ਕੋਈ ਨਹੀਂ ਹੈਗੀ, ਕਿਵੇਂ ਜਨਾਨੀਆਂ ਨਾਲ ਗੱਲ ਕਰੀਗਾ, ਕਿਵੇਂ ਨਹੀਂ ਕਰੀਗਾ।
ਇਹ ਨੀ ਤੂੰ ਦੱਸ ਵੀ ਗਿਆ ਕੀ ਤੁਹਾਡੇ ਘਰੇ?
ਉਹ ਨਹੀਂ
ਘਰੇ ਜਾਂਦੇ ਰਮਾਨ ਨਾਲ ਗੱਲ ਹੁੰਦੀ ਏ, ਕਦੇ ਆਂਦੇ ਨੇ ਵੀ ਬਿੱਲ ਭਰੋ, ਐਂ ਕਰੋ, ਇੰਨਾ ਬਿੱਲ ਆਇਆ ਪਿਆ ਹੈ। ਪਿੱਛੂ ਯਾਰ ਸਾਰਿਆਂ ਦਾ ਆਪ ਸਾਡਾ ਕਿੰਨਾ ਬਿੱਲ ਹੈਗਾ ਹੈ?
ਚੱਲ ਵੀਰੇ, ਆ ਜਾਂਦੇ ਅੱਧਾ ਭਰਨੇ ਐ। ਆ ਜਾਂਦੇ ਨੇ, ਸੱਦ ਲਿਆਣੇ, ਤਾਰ ਨਾ ਲਾਓ।
ਦਸ ਹਜ਼ਾਰ ਦੇ ਅੰਨਾ ਭਰਾਂ।
ਆ ਜਾਂਦੇ ਨੇ ਫਿਰ ਭਰਨੇ ਆ, ਤਾਰ ਨਾ ਲਾਓ ਖਾਂ। ਕਹਿੰਦੇ ਜੋ ਪਏ ਭਰਨੇ ਆ ਤੇ ਹੁਣ ਤਾਰ ਲਾਵਣ ਲੱਗੇ ਖੜੇ ਨੇ।
ਤਾਂ ਸਗੋਂ ਤੁਸੀਂ ਗਲ ਪੈਂਦੇ ਜੋ ਤੇ ਇਹਨੇ ਭਰਨੇ
ਆਵੇ ਗਾਲ ਆਂਦੇ ਉਲਟਾ ਅਸੀਂ ਪੈਨੇ ਗਾਲ। ਅਸੀਂ ਪਹਿਲਾਂ ਸਿਕਿਉਰਿਟੀ ਭਰੀ ਸੀ ਤੇ ਸਾਡੇ ਕੋਲ ਰਸੀਦ ਵੀ ਹੈਗੀ ਜਿਹੜਾ ਸਾਡਾ ਮੀਟਰ ਸੜਾ ਹੈ।
ਅਸੀਂ ਗਾਲ ਪਵਨ ਵਾਲਾ।
ਗਲ ਪਰ ਤਾਂ ਘਾਟੇ ਦਾ।
ਇਹ ਮੇਰੀ ਗੱਲ ਸੁਣੋ, ਇਹ ਮੀਟਰ ਸਾਡਾ ਸੜਾ ਹੈ ਤੇ ਲਿਖ ਤੇ ਲੈ ਜਾਂਦੇ ਸੱਤ ਹਜ਼ਾਰ ਤੁਹਾਡਾ ਬਿੱਲ ਆ ਗਿਆ, ਅੱਠ ਹਜ਼ਾਰ ਆ ਗਿਆ। ਸਾਨੂੰ ਅੱਠ ਨੌ ਹਜ਼ਾਰ ਬਿੱਲ ਕੱਢ ਕੇ ਦੇ ਦਿੰਦੇ। ਉਹਨਾਂ ਸਾਡਾ ਬਿੱਲ ਬੜਾ ਹੈ ਜਿਹੜਾ ਅੱਠ ਨੌ ਹਜ਼ਾਰ ਐਵੇਂ ਸੜੇ ਬਿਨਾਂ ਮ- ਕੱਢ ਦਿੰਦੇ ਨੇ।
ਭਰਾਵਾ, ਦਫ਼ਤਰ ਜਾਓ ਸਾਡੇ।
ਆ ਵੇਖਾਂ ਵੀਰੇ, ਦਫ਼ਤਰ ਕੀਤੀ ਗੱਲ, ਮੇਰੀ ਗੱਲ ਸੁਣ ਲੈ।
ਟਾਈਮ ਪੀਂਦੇ।
ਆ ਸਾਡੇ ਕੋਲ ਰਸੀਦ ਪਈ ਏ।
ਉਹ ਰਸੀਦ ਤਾਂ ਸੜੇ ਮੀਟਰ ਦੀ ਪਈ ਹੈ, ਗਾਂ ਕੋਈ ਬਿੱਲ ਪਰੋਂ ਜਾਓ ਨਾ ਵੀ ਅਸੀਂ ਭਰਦੇ ਨਹੀਂ ਪਏ।
ਆ
ਉਹ ਤੇ ਸਿੱਧਾ ਨਾ ਮਿਲ ਕੇ ਉਹਨੂੰ ਆਏ ਨੇ ਵੱਡੇ ਨੂੰ ਤੇ
ਭਰਦੇ ਨਹੀਂ ਪਏ।
ਉਹ ਗਏ ਨੇ ਦਫ਼ਤਰ।
ਉਹਨੇ ਸਾਨੂੰ ਲਿਖ ਕੇ ਵੀ ਦਿੱਤਾ ਏ।
ਤੁਸੀਂ ਜਾ ਕੇ ਉੱਥੇ ਘਵਾ ਦਿਓ, ਅਸੀਂ ਤੁਹਾਡੇ ਘਰੇ ਆਉਂਦੇ ਹੀ ਨਹੀਂ।
ਇੱਥੇ ਉਹ ਬੇਲੀ ਮੇਰੇ ਦਾ ਮੀਟਰ, ਉਹ ਵੀ ਨਾ ਤਾਰ ਪੱਟੀ ਜਾਵੇ, ਪਰਾਂ ਜਾਂਦੀ ਜਿਹੜੀ।
ਨਹੀਂ ਨਹੀਂ, ਉਹ ਕੋਈ ਨਹੀਂ ਪਤਾ।
ਔਰ ਰਾਜਕੁਮਾਰ
ਇਹ ਉਹਨਾਂ ਦਾ ਚਾਲੀ ਹਜ਼ਾਰ ਇਕੱਠਾ ਭਰੋ, ਚਾਲੀ ਹਜ਼ਾਰ ਕਿੱਥੋਂ ਇਕੱਠਾ ਭਰੀਏ?
ਕਹਿੰਦਾ ਤਾਂ ਅਸੀਂ ਕਹਿੰਦਾ ਹੀ ਨਹੀਂਗਾ, ਤੁਸੀਂ ਪੈਸੇ ਵਿਖਾਏ ਅੱਗੇ।
ਥੋੜਾ
ਹਾਂ, ਪੈਸੇ ਅੱਗੇ ਕੋਈ ਨਹੀਂ ਦੋ ਤਿੰਨ ਹਜ਼ਾਰ ਦਿੱਤੇ, ਪੈਸੇ ਤਿੰਨਾਂ ਚਾਰਾਂ ਵਾਰ ਦਿੱਤੇ ਨੇ ਪੰਜ ਪੰਜ ਹਜ਼ਾਰ ਰੁਪਈਆ। ਇੱਕ ਵਾਰੀ ਪੰਜ ਹਜ਼ਾਰ ਦਿੱਤਾ, ਇੱਕ ਵਾਰੀ ਤਿੰਨ ਹਜ਼ਾਰ ਦਿੱਤਾ, ਇੱਕ ਵਾਰੀ ਸੱਤ ਕੁ ਹਜ਼ਾਰ ਦਿੱਤਾ ਹੈ। ਉਹਦੀਆਂ ਰਸੀਦਾਂ ਵੀ ਸਾਨੂੰ ਕੋਈ ਨਹੀਂ ਦਿੱਤੀਆਂ ਨੇ। ਇੱਕ ਰਸੀਦ ਹੈਗੀ, ਦੂਜੀ ਰਸੀ- ਰਸੀਦ ਹੀ ਕੋਈ ਨਹੀਂ ਸਾਡੇ ਕੋਲ ਹੈਗੀ। ਉਹ ਕਹਿੰਦੇ ਰਸੀਦ ਉਧਰ ਦਫ਼ਤਰ ਜਾਓ ਲਾਵਣਾ।
ਪਿੱਛੋਂ ਕਹਿੰਦੇ ਨੇ ਫਿਰ ਜਿਵੇਂ ਕਰਨਾ ਆਪਾਂ ਪਿਆਰ ਨਾਲ ਤੁਹਾਡੀ ਕੋਲ ਕੋਸ਼ਿਸ਼ ਕਰਦੇ ਅੱਗੇ ਆਪਾਂ।
ਪਿਆਰ ਨਾਲ ਯਾਰ ਕੁੰਡੀਆਂ ਲੱਗਦੀਆਂ ਨੇ, ਕੁੰਡੀਆਂ ਬੰਦ ਕਰਨ। ਆ ਕੁੰਡੀਆਂ ਸ਼ਰੇਆਮ ਲਵਾਉਂਦੇ ਨੇ ਇੱਥੇ। ਆ ਵੇਖ ਲਓ ਮੀਟਰ, ਇੱਥੇ ਕੁੰਡੀਆਂ ਲੱਗਦੀਆਂ ਨੇ, ਇਹ ਬੋਲਦੇ ਨਹੀਂ ਕੁੰਡੀਆਂ ਖੇਰੀ।
ਆਇਦੇ ਚ ਆਇਦੇ
ਇੱਥੇ ਕੁੰਡੀਆਂ ਸ਼ਰੇਆਮ ਲੱਗਦੀਆਂ ਨੇ। ਆ ਵੇਖ ਲਓ, ਕੁੰਡੀਆਂ ਲਵਾਉਂਦੇ ਨੇ ਸ਼ਰੇਆਮ।
ਚੱਲ
ਆ ਪੱਟਣ ਦੇ ਬਾਬਾ,
ਆ ਸਾਡਾ ਮੀਟਰ ਤਾਰ ਪੱਟਦੇ ਪਏ ਨੇ, ਆ ਕੁੰਡੀਆਂ ਲਵਾਉਂਦੇ ਨੇ ਇੱਥੇ। ਆ ਸ਼ਰੇਆਮ ਕੁੰਡੀਆਂ ਲਵਾਉਂਦੇ ਨੇ, ਆ ਵੇਖ ਲਓ।
ਚੱਲ ਚੱਲ ਹੁਣ ਦੇ ਬਾਪਾ ਉਹਦੇ ਚੱਲ ਫੜ ਲੈ ਪੱਟਣ ਦੇ।
ਪੱਟਣ ਦੇ ਫਿਰ ਤਾਂ ਕਰੇ ਆਪਾਂ ਭਰ ਲੈ ਤੇ ਚੱਲ ਆ ਜਾ।
ਆ ਸ਼ਰੇਆਮ ਕੁੰਡੀਆਂ ਲਵਾਉਂਦੇ ਨੇ ਆ ਇੱਥੇ ਜਾਂ ਖੰਭੇ ਤੇ।
ਚੱਲ ਆ ਜਾ। ਉਹ ਤਾਂ ਪਤਾ ਕੁੰਡੀਆਂ ਤਾਂ ਲੱਗਦੀਆਂ ਹੀ ਨੇ, ਚੁੱਪ ਕਰ।
ਆ ਕੁੰਡੀਆਂ ਸ਼ਰੇਆਮ ਲਾਉਂਦੇ ਨੇ, ਸ਼ਰੇਆਮ ਲਵਾਉਂਦੇ ਨੇ ਕੁੰਡੀਆਂ।
ਚੱਲ ਚੱਲ
ਇਹਨਾਂ ਨੂੰ ਮਹੀਨੇ ਦੇ ਪੈਸੇ ਮਿਲਦੇ ਨੇ।
ਚੱਲ
ਆ ਹੈਗਾ ਜਈ ਜੂਈ।
ਚੱਲ ਖੋ
ਛੱਡ ਨੀ। ਆ ਕੁੰਡੀਆਂ ਸ਼ਰੇਆਮ ਲਵਾਉਂਦੇ ਨਾ, ਪੈਸੇ ਲੈ ਜਾਂਦਾ ਹੈ ਆ ਬੰਦਾ।
ਉਹਦੇ ਚੱਲ ਚੱਲ ਉਹਦੇ ਜੱਗੇ ਨੂੰ ਠਾਲ
ਪਿਆਰਾ ਵੀ ਨਾ ਚੱਲ ਲਗਾ।
ਨਹੀਂ ਇਹਦੀ
ਹਾਂ
ਆ ਕੁੰਡੀਆਂ ਸ਼ਰੇਆਮ ਲਵਾਉਂਦੇ ਨਾ ਬੰਦੇ ਜਈ ਜੂਈ ਵਾਰੀ।
ਚੱਲ ਆਪਾਂ ਉਹ ਤਾਂ ਪਤਾ ਕੁੰਡੀਆਂ ਤੇ ਲਵਾਉਂਦੇ ਨੇ, ਆਪਾਂ ਗੱਲ ਕਰ ਲੈ ਉੱਥੇ ਚੱਲ ਕੇ।
ਇਹਦੀ ਮੈਂ ਬ-
ਚੱਲ ਚੱਲ ਉਹ ਗੱਲ ਕਰ ਲੈ, ਚੱਲ।
ਚੱਲ ਲਗਾ।
ਇੱਕ ਖਲੋਤ ਜਾ,
ਭਰਨਾ ਹੀ ਨਹੀਂ, ਬਮਨ ਕੀ ਮਰਜ਼ੀ ਕਰ ਲਵਣ।
ਚੱਲ ਉਹਦੇ ਹੁਣ ਕੀ ਆ ਬਾਏ।
ਛੱਡ ਖਾ।
ਐਂ ਚੱਲ, ਐਂ ਚੱਲ, ਐਂ ਚੱਲ,
ਇੱਕ ਛੱਡ ਤੇ ਦੇ ਉਹਦੀ ਮੈਂ।
ਨਹੀਂ ਚੱਲ,
ਐਂ ਚੱਲ,
ਛੱਡ ਖਾ, ਇੱਕ ਇੱਕ ਸੱਟਾਂ ਰੱਖ ਤੇ।
ਐਂ ਜਾਂਦਾ ਰਹੇ।
ਫਿਰ ਉਹੀ ਗੱਲ ਆ ਜਾਣੀ।
ਓਏ ਫਿਰ ਗੱਲ ਕਰ ਲੈ ਸਾਂ।
ਨਹੀਂ ਯਾਰ, ਤਾਰ ਚ ਨਹੀਂ ਮੈਂ।
ਤਾਰ ਲਾਂਦਾ ਪਿਆ।